ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੇ ਨਾਲ ਵਿਚਾਰ ਸਾਂਝਾ ਕਰਨ ਲੱਗਿਆ ਹਾਂ। ਜੇ ਚੰਗਾ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਨਾਲ ਹਮੇਸ਼ਾ ਲਈ ਪਿਆਰ ਬਣਿਆ ਰਹੇ। ਗੱਲ ਕਰਨ ਲੱਗਿਆ ਹਾਂ, ਇੱਕ ਪਿੰਡ ਵਿੱਚ ਇੱਕ ਸਾਧੂ ਸੰਤ ਮਹਾਤਮਾ ਬੈਠੇ ਸੀ। ਬੈਠੇ ਇਸ ਕਰਕੇ ਕਹਿ ਰਿਹਾ ਹਾਂ ਕਿ ਸੰਤਾਂ ਮਹਾਤਮਾ ਦੇ ਕੋਈ ਘਰ-ਬਾਰ ਤਾਂ ਹੁੰਦੇ ਨਹੀਂ, ਬਸ ਵੈਸੇ ਹੀ ਪਿੰਡ ਦੇ ਆਸ-ਪਾਸ ਜਾਂ ਕੋਈ ਝਿੜੀ ਹੋਣੀ, ਟਿੱਬੀ ਹੋਣੀ ਅਤੇ ਜਾਂ ਛੱਪੜਾਂ ਦੇ ਪੱਤਣਾਂ 'ਤੇ ਜਿਵੇਂ ਦਰੱਖਤ ਵੱਡੇ ਹੁੰਦੇ ਸੀ, ਪਿੱਪਲ ਅਤੇ ਬੋਹੜ, ਉਹਨਾਂ ਦੇ ਥੱਲੇ ਕੋਈ ਕੁੱਲੀ ਬਣਾ ਲੈਣੀ ਛੋਟੀ ਮੋਟੀ, ਉੱਥੇ ਬੈਠੇ ਰਹਿਣਾ, ਛੱਪੜਾਂ 'ਤੇ ਇਸ਼ਨਾਨ ਕਰਨਾ, ਕਿਉਂਕਿ ਉਦੋਂ ਪਾਣੀ ਬੜਾ ਸਾਫ਼ ਹੁੰਦਾ ਛੱਪੜਾਂ ਦਾ। ਛੱਪੜਾਂ 'ਤੇ ਇਸ਼ਨਾਨ ਕਰਨਾ ਅਤੇ ਰੱਬ ਨਾਲ ਜੁੜੇ ਰਹਿਣਾ। ਇਸ ਤਰ੍ਹਾਂ ਇਤਿਹਾਸ ਵਿੱਚ ਇੱਕ ਵਰਣਨ ਕੀਤਾ ਹੈ, ਮਾਰਕੰਡਾ ਇੱਕ ਰਿਸ਼ੀ ਹੋਇਆ ਜਿਸ ਦੀ ਉਮਰ ਸਭ ਤੋਂ ਲੰਮੀ ਦੱਸੀ ਹੈ ਇਤਿਹਾਸ ਵਿੱਚ। ਅਤੇ ਮਾਰਕੰਡੇ ਰਿਸ਼ੀ ਨੇ ਕੁੱਲੀ ਨਹੀਂ ਸੀ ਬਣਾਈ, ਕਹਿੰਦਾ ਮਰ ਤਾਂ ਜਾਣਾ ਹੀ ਹੈ, ਕੁੱਲੀ ਬਣਾ ਕੇ ਕੀ ਕਰਨੀ ਹੈ। ਉਸਨੇ ਤੀਲਿਆਂ ਦਾ ਛੋਟਾ ਜਿਹਾ ਇੱਕ ਫਿੜਕਾ ਬੰਨ੍ਹ ਰੱਖਿਆ ਸੀ, ਜਿਵੇਂ ਆਪਾਂ ਸਿਰ 'ਤੇ ਧੁੱਪ ਤੋਂ ਛਤਰੀ ਤਾਣ ਲੈਂਦੇ ਹਾਂ, ਜੇ ਧੁੱਪ ਲੱਗਣੀ ਤਾਂ ਉਸਨੇ ਸਿਰ 'ਤੇ ਉਹ ਤੀਲਿਆਂ ਦਾ ਫਿੜਕਾ ਰੱਖ ਕੇ ਆਪਣਾ ਸਮਾਂ ਲੰਘਾ ਦੇਣਾ। ਇਤਿਹਾਸ ਵਿੱਚ ਇਸ ਤਰ੍ਹਾਂ ਲਿਖਿਆ ਹੈ ਅਤੇ ਗੁਰਬਾਣੀ ਵਿੱਚ ਇਉਂ ਵਰਣਨ ਕੀਤਾ ਹੈ, ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੂੰਡ ਬੁਲਾਈ, ਜਿਹਨੇ ਤਿਣਕੇ ਧਰ ਕੇ ਸਿਰ 'ਤੇ ਆਪਣੀ ਉਮਰ ਗੁਜ਼ਾਰ ਦਿੱਤੀ। ਅਤੇ ਆਪਾਂ ਰੱਬ ਨੂੰ ਭੁੱਲ ਜਾਂਦੇ ਹਾਂ, ਭੁੱਲ ਕੇ ਬਹੁਤ ਵੱਡੇ ਵੱਡੇ ਮਹਿਲ ਮਾੜੀਆਂ ਬਣਾ ਲੈਂਦੇ ਹਾਂ, ਪਰ ਸਿਆਣੇ ਕਹਿੰਦੇ ਆ ਰੱਬ ਨੂੰ ਅਤੇ ਮੌਤ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਗੱਲ ਕਰਨ ਲੱਗਿਆ ਹਾਂ, ਉੱਥੇ ਪਿੱਪਲਾਂ ਥੱਲੇ ਇੱਕ ਸੰਤ ਬੈਠੇ ਸੀ ਜਿਨ੍ਹਾਂ ਦਾ ਨਾਮ ਸੀ ਰਾਮ ਸ਼ਰਨ। ਰਾਮ ਸ਼ਰਨ ਦੇ ਦੋ ਚੇਲੇ ਸੀ, ਇੱਕ ਦਾ ਨਾਂ ਸੀ ਦਇਆ ਸਾਗਰ ਅਤੇ ਦੂਸਰੇ ਦਾ ਨਾਮ ਸੀ ਰਾਮਦਾਸ। ਇੱਕ ਦਿਨ ਉਹ ਸੰਤਾਂ ਦੇ ਮਨ ਵਿੱਚ ਵਿਚਾਰ ਆਇਆ ਬਈ ਚੋਲਾ ਤਾਂ ਛੱਡਣਾ ਹੀ ਪੈਣਾ ਹੈ, ਇਹ ਸੰਸਾਰ ਨੂੰ ਅਲਵਿਦਾ ਕਹਿਣ ਤੋਂ ਬਾਅਦ ਇਹ ਸੰਗਤ ਇਸ ਝੰਜਟ ਵਿੱਚ ਨਾ ਰਹਿ ਜਾਵੇ ਵੀ ਇਹਨਾਂ ਵਿੱਚੋਂ ਡੇਰੇ ਦਾ ਮਾਲਕ ਕਿਹੜਾ ਬਣਾਈਏ, ਗੱਦੀ ਕਿਹਨੂੰ ਦੇਈਏ। ਉਹਨਾਂ ਨੇ ਨਿਰਣਾ ਕਰਨ ਵਾਸਤੇ ਦੋਵੇਂ ਚੇਲੇ ਆਪਣੇ ਕੋਲੇ ਬੁਲਾ ਲਏ।
ਦੋਵਾਂ ਨੂੰ ਕਹਿੰਦਾ ਵੀ ਇੱਥੋਂ ਇੱਕ ਇੱਕ ਕਬੂਤਰ ਫੜ ਕੇ ਲਿਆਓ। ਡੇਰਿਆਂ ਦੇ ਵਿੱਚ ਅਕਸਰ ਕਬੂਤਰ ਚੋਗਾ ਚੁਗਦੇ ਹੁੰਦੇ ਆ, ਸੰਤ ਵੀ ਪਰਉਪਕਾਰੀ ਹੁੰਦੇ ਆ, ਉਹ ਚੋਗਾ ਪਾਉਂਦੇ ਰਹਿੰਦੇ ਆ ਜਾਨਵਰਾਂ ਨੂੰ। ਅਤੇ ਉਹ ਦੋਵੇਂ ਚੇਲੇ ਗਏ, ਇੱਕ ਇੱਕ ਕਬੂਤਰ ਉਹਨਾਂ ਨੇ ਫੜ ਲਿਆਂਦਾ ਅਤੇ ਆ ਕੇ ਕਹਿੰਦੇ, ਹਾਂ ਜੀ ਦੱਸੋ। ਕਹਿੰਦਾ ਵੀ ਇੱਕ ਜਣਾ ਜਾਂਦੇ ਰਹੋ ਡੇਰੇ ਦੇ ਚੜ੍ਹਦੇ ਪਾਸੇ ਅਤੇ ਦੂਸਰਾ ਜਾਂਦੇ ਰਹੋ ਡੇਰੇ ਦੇ ਛਿਪਦੇ ਪਾਸੇ। ਇਹ ਕਬੂਤਰ ਮਾਰਨੇ ਆ ਅਤੇ ਮਾਰਨੇ ਐਸੀ ਜਗ੍ਹਾ ਹੈ ਜਿੱਥੇ ਕੋਈ ਵੇਖਦਾ ਨਾ ਹੋਵੇ। ਸੱਤ ਬਚਨ ਕਹਿ ਕੇ ਉਹ ਤੁਰ ਗਏ। ਜਿਹੜਾ ਸੀਗਾ ਦਇਆ ਸਾਗਰ, ਉਹ ਤਾਂ ਡੇਰੇ ਦੇ ਚੜ੍ਹਦੇ ਪਾਸੇ ਚਲਿਆ ਗਿਆ ਅਤੇ ਜਾ ਕੇ ਵੇਖਦਾ, ਝਾੜੀਆਂ ਦਾ ਓਹਲਾ ਜਿਹਾ ਲੈ ਕੇ ਇੱਧਰ ਉੱਧਰ ਤੱਕਿਆ ਵੀ ਕੋਈ ਨਹੀਂ ਹੁਣ ਕੋਈ, ਨਾ ਬੰਦਾ ਵੇਖਦਾ ਨਾ ਬੁੜੀ ਵੇਖਦੀ ਹੈ, ਅਤੇ ਕਬੂਤਰ ਦੀ ਧੌਣ ਮਰੋੜ ਲਈ। ਅਤੇ ਜਿਹੜਾ ਸੀਗਾ ਰਾਮਦਾਸ, ਉਹ ਫਿਰਦਾ ਫਿਰਦਾ ਵੇਖਦਾ ਵੀ ਕਿਤੇ ਵੀ ਜਾਵਾਂ, ਓਹਲਾ ਹੋਵੇ ਚਾਹੇ ਸਾਫ਼ ਹੋਵੇ, ਰੱਬ ਤਾਂ ਵੇਖਦਾ ਹੈ। ਜਦੋਂ ਆਸੇ ਪਾਸੇ ਵੇਖਿਆ ਉਸਨੇ ਵੀ ਇੱਥੇ ਕਬੂਤਰ ਵੀ ਮੇਰੇ ਵੱਲ ਵੇਖੀ ਜਾਂਦਾ ਅਤੇ ਮੈਂ ਕਬੂਤਰ ਵੱਲ ਵੇਖੀ ਜਾਂਦਾ ਹਾਂ। ਬਾਬਾ ਜੀ ਨੇ ਕਿਹਾ ਸੀ ਉੱਥੇ ਮਾਰਨਾ ਜਿੱਥੇ ਕੋਈ ਵੇਖਦਾ ਨਾ ਹੋਵੇ, ਅਤੇ ਰੱਬ ਵੀ ਵੇਖਦਾ ਹੈ ਅਤੇ ਅਸੀਂ ਦੋਵੇਂ ਵੀ ਇੱਕ ਦੂਸਰੇ ਨੂੰ ਵੇਖਦੇ ਹਾਂ। ਇਸ ਤਰ੍ਹਾਂ ਰਾਮਦਾਸ ਕਾਫੀ ਦੇਰ ਇੱਧਰ ਉੱਧਰ ਘੁੰਮਦਾ ਰਿਹਾ ਅਤੇ ਘੰਟੇ ਡੂਢ ਘੰਟੇ ਬਾਅਦ ਮੁੜਿਆ। ਜਿਹੜਾ ਦਇਆ ਸਾਗਰ ਸੀ, ਉਹਨੇ ਉਹ ਝਾੜੀਆਂ ਦਾ ਓਹਲਾ ਲੈ ਕੇ ਕਬੂਤਰ ਦੀ ਧੌਣ ਮਰੋੜੀ ਸੀ, ਉਹ ਲੈ ਕੇ ਆ ਗਿਆ ਅਤੇ ਦੂਸਰੇ ਨੂੰ ਉਡੀਕਦੇ ਰਹੇ ਸੰਤ। ਜਦੋਂ ਉਹ ਮੁੜ ਕੇ ਆਇਆ ਅਤੇ ਆ ਕੇ ਕਹਿੰਦਾ, ਬਾਬਾ ਜੀ ਵੀ ਮੈਂ ਤਾਂ ਜਿੱਥੇ ਜਾਂਦਾ ਸਾਂ ਉੱਥੇ ਰੱਬ ਵੇਖਦਾ ਸੀ ਅਤੇ ਫਿਰ ਕਬੂਤਰ ਮੇਰੇ ਵੱਲ ਵੇਖਦਾ ਸੀ, ਮੈਂ ਕਬੂਤਰ ਵੱਲ ਹੀ ਵੇਖਦਾ ਸਾਂ। ਇਸ ਤਰ੍ਹਾਂ ਜੀ ਮੈਂ ਤਾਂ ਨਹੀਂ ਮਾਰਿਆ ਅਤੇ ਮੈਂ ਤਾਂ ਜਿਉਂਦਾ ਮੋੜ ਲਿਆ ਹਾਂ। ਅਤੇ ਸੰਤਾਂ ਨੇ ਉਸ ਨੂੰ ਕੋਲੇ ਬਿਠਾ ਕੇ ਥਾਪੀ ਦਿੱਤੀ ਅਤੇ ਕਿਹਾ ਵੀ ਅੱਜ ਤੋਂ ਤੂੰ ਸਾਡੇ ਡੇਰੇ ਦਾ ਮਾਲਕ ਹੈ, ਮੇਰੇ ਚ ਜਾਣ ਤੋਂ ਬਾਅਦ, ਸੰਸਾਰ ਛੱਡਣ ਤੋਂ ਬਾਅਦ ਤੂੰ ਇਸ ਡੇਰੇ ਨੂੰ ਚਲਾਉਣਾ ਹੈ ਅਤੇ ਪਰਉਪਕਾਰੀ ਬਣਨਾ ਹੈ, ਸ਼ਾਂਤੀ ਰੱਖਣੀ ਹੈ, ਕਿਸੇ ਨਾਲ ਵੱਧ ਘੱਟ ਨਹੀਂ ਬੋਲਣਾ, ਕਿਸੇ ਨੂੰ ਬੁਰਾ ਨਹੀਂ ਬੋਲਣਾ ਅਤੇ ਕਿਸੇ ਦਾ ਬੁਰਾ ਤੱਕਣਾ ਨਹੀਂ, ਸਭ ਦਾ ਭਲਾ ਮੰਗਣਾ ਹੈ। ਅਤੇ ਜਿਹੜਾ ਸੀਗਾ ਦਇਆ ਸਾਗਰ, ਉਹਨੂੰ ਕਹਿੰਦੇ ਸੰਤ ਵੀ ਭਾਈ ਤੂੰ ਐਂ ਕਰ ਵੀ ਤੂੰ ਇੱਥੋਂ ਚਲਿਆ ਜਾ, ਜਾ ਕੇ ਕਿਤੇ ਆਪਦਾ ਡੇਰਾ ਬਣਾ ਲਾ ਹੋਰ ਪਿੰਡ ਵਿੱਚ, ਅਤੇ ਸਾਡਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ, ਅਸੀਂ ਤੈਨੂੰ ਕੋਈ ਨਾ ਦੇ ਸਕਦੇ ਹਾਂ ਨਾ ਤੇਥੋਂ ਕੁਝ ਲੈਣਾ ਹੈ। ਇਸ ਤਰ੍ਹਾਂ ਕਹਿ ਕੇ ਉਹਨੇ ਰਾਮ ਜਿਹੜਾ ਸੀਗਾ ਰਾਮਦਾਸ, ਉਹਨੂੰ ਤਾਂ ਰੱਖ ਲਿਆ ਕੋਲੇ ਅਤੇ ਦਇਆ ਸਾਗਰ ਨੂੰ ਉੱਥੋਂ ਡੇਰੇ 'ਚੋਂ ਵਿਦਾ ਕਰ ਦਿੱਤਾ। ਸੰਗਤ ਆਈ, ਸੰਗਤ ਨੂੰ ਸੰਤਾਂ ਨੇ ਹੁਕਮ ਕੀਤਾ ਵੀ ਭਾਈ ਆਹ ਜਿਹੜੇ ਹੈਗਾ ਮੇਰਾ ਚੇਲਾ ਰਾਮਦਾਸ, ਅਤੇ ਮੈਂ ਚੋਲਾ ਛੱਡੂੰਗਾ, ਉਸ ਤੋਂ ਬਾਅਦ ਤੁਸੀਂ ਇਸ ਨੂੰ ਆਪਣੇ ਡੇਰੇ ਦਾ ਮੁਖੀ ਬਣਾ ਕੇ ਸੇਵਾ ਬਖਸ਼ਣੀ ਹੈ ਅਤੇ ਇਸ ਦੇ ਨਾਲ ਰਹਿਣਾ ਹੈ, ਇਸ ਦੀ ਸਹਾਇਤਾ ਕਰਨੀ ਹੈ। ਇੰਨਾ ਕਹਿ ਕੇ ਸੰਤਾਂ ਨੇ ਆਪਣੀ ਚੁੱਪ ਵੱਟ ਲਈ ਅਤੇ ਜਿਹੜਾ ਰਾਮਦਾਸ ਸੀਗਾ ਉਹ ਡੇਰਾ ਚਲਾਉਣ ਲੱਗ ਪਿਆ।